ਕਰਦੇ ਪੁਲ ਦੇ ਉੱਤੇ ਖੜਾ ਹੈ ਤੁਸੀਂ ਦੇਖ ਲਓ ਕਾਰਨ ਕੀ ਹੈ ਬਲੱਡ ਦਾ ਤੇ ਨਲੈਕੀ ਸਰਕਾਰ ਦੀ ਆ ਦੇਖੋ ਕੋਈ ਸਫਾਈ ਨਹੀਂ ਆ ਜਿੱਨੀਆਂ ਵਿੱਚ ਜੜੀਆਂ ਹਤੇ ਉਤੇ ਬੜੇ ਜੰਗਲ ਜਿਹਾ ਬਣ ਗਿਆ ਉਹਦੇ ਨਾਲ ਕੀ ਹੈ ਪਾਣੀ ਦੇ ਨਿਕਲਦੀ ਕੈਪੈਸਿਟੀ ਘਟ ਗਈ ਹਰ ਸਾਲ ਇਹਨੂੰ ਸਾਫ਼ ਕਰਨ ਬਾਦਲ ਸਾਹਿਬ ਕਰਾਉਂਦੇ ਹੁੰਦੇ ਸੀ ਤਾਂ ਬਚ ਜਾਂਦਾ ਸੀ ਇਹਨਾਂ ਨੇ ਤੁਸੀਂ 4 ਸਾਲ ਸਫਾਈ ਨਹੀਂ ਕੀਤੀ ਤੁਹਾਡੇ ਸਾਹਮਣੇ ਹੈ ਪਰ ਹੁਣ ਕਾਗਰ ਦਾ ਪਾਣੀ ਮਿੱਟੀ ਵੀ ਨਹੀਂ ਲਾਈ ਬੰਦ ਵੀ ਨਹੀਂ ਲਾਏ ਤੇ ਆ ਦੇਖੋ ਸਾਰਾ ਖੇਤੀ ਸਾਰਾ ਡੁੱਗ ਗਿਆ ਤੇ ਹਲੇ ਮੈਨੂੰ ਪਤਾ ਲੱਗਿਆ ਪਾਣੀ ਹੋਰ ਛੱਡਦਾ ਤੇ ਜਿਹੜੇ ਮੈਂ ਪਿੰਡ ਵਾਲੇ ਮੈਨੂੰ ਦੱਸ ਰਹੇ ਸੀ ਕਿ ਆ 10 ਕਿਹਾ ਕਿ ਇਹਨਾਂ ਨੇ ਅਨਾਉਂਸਮੈਂਟ ਵੀ ਨਹੀਂ ਕੀਤੀ ਕਿ ਤੁਸੀਂ ਬਚ ਕੇ ਰਹੋ ਆਪਣੇ ਕੋਈ ਇਲਾਜ ਕਰ ਲਓ ਲਾਲੜੂ ਮੈਨੂੰ ਐਨਕੇ ਸ਼ਰਮਾਈ ਦੱਸ ਰਹੇ ਸੀ ਵਾਰਨਿੰਗ ਦਿੱਤੀ ਨਹੀਂ ਤੇ ਇੱਕ ਬੰਦੇ ਰੁੜ ਕਿਲੇ ਚਲੇਗੇ ਐਜਾ ਬੁਰਾ ਹਾਲ ਹੈ ਸੋ ਹਲੇ ਵੀ ਮੈਨੂੰ ਬੜਾ ਦੁੱਖ ਹੈ ਤੇ ਇਧਰਲੇ ਪਾਸੇ ਬਹੁਤ ਜ਼ਿਆਦਾ ਪਾਣੀ ਆ ਰਿਹਾ ਮੈਂ ਆਪਣੇ ਸਾਰੀ ਲੀਡਰਸ਼ਿਪ ਰੱਖਿਆ ਬਤਰਾ ਨੂੰ ਮੁਕਤ ਕਰ ਕਿ ਤੁਸੀਂ ਨਿਗਰ ਰੱਖੋ ਜਿੱਥੇ-ਇਥੇ ਕੋਈ ਰੋਡ ਹੈ ਆਪਾਂ ਸਾਰੇ ਡਟ ਕੇ ਆਪਾਂ ਲੱਗਣਾ ਚਾਹੀਦਾ ਆਪਾਂ ਸਾਰਾ ਪਾਣੀ ਬੰਦ ਨਹੀਂ ਕਰੇ ਪਿਛਲੇ ਅੱਛਾ ਹੋਰ ਹੋਰ ਮੈਨੂੰ ਹੁਣ ਹੀ ਦੱਸ ਰਹੇ ਸੀ ਕਿ ਪਿਛਲੇ ਸਾਲ ਇੱਥੇ ਕੰਮੀ ਵਰਗੇ ਪਿੰਡ ਹੈਗੇ ਉਹ ਟੁੱਟ ਗਿਆ ਸੀ ਬਾੜ ਉਹ ਹਲੇ ਤੱਕ ਹੀ ਨਹੀਂ ਬੰਦ ਕੀਤਾ ਉਹ ਵੀ ਹੈ ਹੁਣ ਤਾਂ ਪਾਣੀ ਸਿੱਧਾ ਸਿੱਧੇ ਉਹ ਪਿੰਡਾਂ ਚਲੇ ਜਾਊਗਾ ਜਾ ਰਿਹਾ ਜੀ ਸਾਰਾ ਚਾਈ ਜਾਂਦਾ ਸੋ ਪ੍ਰਧਾਨ ਦੀ ਲਗਾਤਾਰ ਆਮ ਆਦਮੀ ਪਾਰਟੀ ਦੇ ਵਿਧਾਇਕ ਕਿ ਸਵਾਲ ਸਵਾਲ ਖੜੇ ਕਰਦੇ ਹੋ ਨਜ਼ਰ ਐਨੀ ਵਾਲੇ ਪਠਾਲ ਬੱਜਰਾ ਬੋਲੇ ਆ ਜੀ ਹੁਣ ਦੱਸਾ ਕੀ ਹੈ ਹੁਣ ਆਮ ਆਦਮੀ ਬਾਰੇ ਗੱਲ ਨਾ ਕਰੋ ਆਪਾਂ ਆਪਣੇ ਕੰਮ ਕਰੀਏ ਕਿਉਂਕਿ ਉਹਨਾਂ ਉਹ ਜਿਹੜੇ ਬੰਦਾ ਨਲਾਇਕ ਉਹ ਨਲਾਇਕ ਹੀ ਰਹਿਣਾ ਸੁਨੀਲ ਜਾਖੜ ਦਾਵਾ ਕਰ ਰਿਹਾ ਕਹਿੰਦੇ ਕਿ 600 ਕਰੋੜ ਤੋਂ ਵੱਧ ਰੁਪਇਆ ਜਿਹੜਾ ਹਰਾਂ ਦੇ ਪ੍ਰਬੰਧਨ ਲਈ ਆਇਆ ਸੀ ਤੇ ਉਹਦੇ ਚੋਂ 2 250 ਕਰੋੜ ਦੇ ਨੇੜੇ ਤੇ ਜਿਹੜਾ ਪੰਜਾਬ ਸਰਕਾਰ ਨੂੰ ਦਿੱਤਾ ਸੀ ਕਹਿੰਦੇ ਲਗਾਇਆ ਨਹੀਂ ਇਹਨਾਂ ਨੇ ਪੰਜਾਬ ਸਰਕਾਰ ਕੋਲੇ 6-7000 ਤੋਂ ਵੱਧ ਕਰੋੜ ਰੁਪਇਆ ਡਿਜ਼ਾਸਟਰ ਰੀਲੀਫ ਫੰਡ ਜਿਹਦਾ ਮਕਸਦ ਇਹ ਆ ਹੁੰਦਾ ਕਿ ਕੋਈ ਨੁਕਸਾਨ ਹੋ ਜੇ ਨਾਲ ਦੇ ਨਾਲ ਪੈਸਾ ਰਿਲੀਜ਼ ਕਰਕੇ ਉੱਥੋਂ ਇੱਕ ਮੁਆਵਜ਼ਾ ਵੀ ਦਿੱਤਾ ਜਾਂਦਾ ਤੇ ਅਰੇਂਜਮੈਂਟ ਵੀ ਕੀਤੇ ਜਾਂਦੇ ਆ ਹਰੇ ਤਾਂ ਕਿ دیਵਾਨੀ ਨਹੀਂ ਕੱਢੀ ਪਤਾ ਨਹੀਂ ਕੀ ਛਾਪ ਕੇ ਬੈਠੇ ਉੱਤੇ ਪੈਸੇ ਦੇ ਮੈਨੂੰ ਲੱਗਦਾ ਮੈਨੂੰ ਸ਼ੱਕ ਲੱਗਦਾ ਹੈ ਉਹ ਪੈਸਾ ਕਢਾ ਕੇ ਜਿਹੜੇ ਆ ਇਸ਼ਤਿਹਾਰ ਦਿੰਦੇ ਐ ਹਜ਼ਾਰ ਕਰੋੜ ਸਾਲ ਦਾ ਸ਼ਾਇਦ ਉੱਤੇ ਨਾ ਡਵਰਕ ਕਰਤਾ ਹੋਏ ਬ੍ਰਿੰਦਰ ਗੋਇਲ ਕਹਿੰਦੇ ਕਿ ਅਸੀਂ ਬੀਬੀਐਮਬੀ ਨੂੰ ਕਿਹਾ ਸੀ ਜੂਨ ਮਹੀਨੇ ਦੇ ਵਿੱਚ ਤੁਸੀਂ ਪਾਣੀ ਛੱਡ ਦਿਓ ਉਦੋਂ ਛੱਡਿਆ ਨਹੀਂ ਜਾਣ ਬੁੱਝ ਕੇ ਕਹਿੰਦੇ ਵੀ ਬੀਬੀਐਮਬੀ ਹੁਣ ਪਾਣੀ ਛੱਡ ਰਿਹਾ ਹੈ ਕੱਲ ਬੀਬੀਐਮਬੀ ਦੇ ਨਹੀਂ ਹੈ ਕੱਲ ਹੈਗੀ ਸਰਕਾਰ ਦੀ ਹਰ ਸਾਲ ਜਦੋਂ ਪ੍ਰਸਾਪਤਾ ਤੋਂ ਪਹਿਲੇ 4 ਮਹੀਨੇ ਪਹਿਲੇ ਮੁੱਖ ਮੰਤਰੀ ਮੀਟਿੰਗ ਲੈਂਦਾ ਹੁੰਦਾ ਬਾਦਲ ਸਾਹਿਬ ਲੈਂਦੇ ਹੁੰਦੇ ਸੀ ਫਿਰ ਸਾਰਾ ਜਾਇਜ਼ਾ ਹੁੰਦਾ ਸੀ ਫਿਰ ਪੈਸਾ ਉਧਰ ਰੀਲੀਜ਼ ਕਰ ਦਿੱਤਾ ਜਾਂ ਤਾਂ ਸੀ ਉਹ ਪੈਸੇ ਦੇ ਨਾਲ ਜਿਹੜੇ ਬੰਦ ਪੱਕੇ ਕਰਨੇ ਆ ਸਫਾਈ ਕਰਨੀਆਂ ਉਹ 4 ਮਹੀਨੇ ਪੂਰੀਆਂ ਹੋ ਜਾਂਦੀਆਂ ਸੀ ਜਦੋਂ ਦੀ ਆ ਸਰਕਾਰ ਆਈ ਹੈ ਪਿਛਲੇ 4 ਸਾਲਾਂ ਚ ਇੱਕ ਮੀਟਿੰਗ ਨਹੀਂ ਕੀਤੀ ਜਿਹੜੀ ਮੀਟਿੰਗ ਨਹੀਂ ਕਰੂੰਗਾ ਪੈਸਾ ਰੀਲੀਜ਼ ਨਹੀਂ ਕੀਤਾ ਆ ਮਾਧੋਪੁਰ ਡੈਮ ਟੁੱਟਿਆ ਹੈ ਇੰਜੀਨੀਅਰਾਂ ਨੇ ਮੈਨੂੰ ਦੱਸਿਆ ਹੈ ਕਿ ਸੀ 6 ਮਹੀਨੇ ਚਾਰ ਪੰਜ ਮਹੀਨੇ ਪਹਿਲੇ ਚਿੱਠੀ ਲਿਖਦੀ ਸੀ ਮੁੱਖ ਮੰਤਰੀ ਨੂੰ ਕਿ ਸਾਨੂੰ ਪੈਸਾ ਦਿੱਤਾ ਜਾਏ ਇਹਨੂੰ ਤਖੜਾ ਕਰਨ ਵਾਸਤੇ ਨਹੀਂ ਦਿੱਤਾ ਸੋ ਸਰਕਾਰ ਆਪਣੀ ਨਲਾਕੀਆਂ ਨੇ ਜਿਹੜੀਆਂ ਉਹ ਉਸਤੇ ਅਧਿਕਾਰੀਆਂ ਤੇ ਗੇਰੇ ਨੇ ਜੀ ਝੱਜਰ ਸਾਹਿਬ ਬੈਠੇ ਕਿੱਥੇ ਹਨ ਹਾਂਜੀ ਹਾਂਜੀ ਕਲੈਕਸ਼ਨ ਸੈਂਟਰ ਅਸੀਂ ਯੂਥ ਅਕਾਲੀ ਦਲ ਦਰਫੋਂ ਮੈਂ ਡਿਊਟੀ ਲਈ ਹੈ ਇੱਕ ਕਲੈਕਸ਼ਨ ਸੈਂਟਰ ਰੀਲੀਫ ਕਲੈਕਸ਼ਨ ਸੈਂਟਰ ਬਣਾਇਆ ਜਲੰਧਰ ਜਲੰਧਰ ਤੋਂ ਅਸੀਂ ਕੰਟਰੋਲ ਰੂਮ ਬਣਾਤਾ ਹੈ ਅੱਜ ਜਾ ਕੇ ਉਹ ਚਾਰਜ ਲੈ ਲੈਣਗੇ ਉਹ ਨੰਬਰ ਅੱਜ ਜਰਸਾਭ ਯੂਥ ਅਕਾਲੀ ਦਲ ਦਾ ਦੱਸ ਦਣਗੇ ਉਹ ਨੰਬਰ ਤੇ ਕਿਸੇ ਪੰਜਾਬ ਚ ਕਿਸੇ ਚੀਜ਼ ਦੀ ਲੋੜ ਹੈ ਤੁਸੀਂ ਟੈਲੀਫੋਨ ਕਰੋ ਮਿੰਟਾਂ ਚ ਸਾਡੇ ਬੰਦੇ ਯੂਥ ਅਕਾਲੀ ਦਲ ਦੇ ਵਰਕਰ ਤੁਹਾਡੇ ਕੋਲੇ ਕੇਂਦਰ ਸਰਕਾਰ ਚੁੱਪਾ ਸੁਖਵੀਰ ਬਾਲੂ ਸਾਹਿਬ ਇਹ ਕਿਵੇਂ ਰੱਖਿਆ ਆਪਾਂ ਪਹਿਲੇ ਐਂ ਕਰੀਏ ਆ ਆਪਣਾ ਸਮਾਹ ਕਰੀਏ ਇਹਨੂੰ ਬਚਾਈਏ ਲੋਕਾਂ ਨੂੰ ਬਾਕੀ ਦਾ ਕੰਮ ਕਗਰਾ ਚ ਸਵੇਰ ਦਾ ਪਾਣੀ ਬਹੁਤ ਵਧ ਰਿਹਾ ਹੈ ਵੱਡੀ ਗੱਲ ਇਹ ਹੈ ਜਿਹੜੀ ਪ੍ਰਧਾਨ ਜੀ ਇਹ ਦੇਖ ਕੇਗੇ ਨਾ ਤਾਂ ਕਗਰਦੀ ਸਫਾਈ ਹੋਈ ਉਸ ਤੋਂ ਵੱਡੀ ਗੱਲ ਇਹ ਹੈ ਕਿ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਹਾਂ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ 2023 ਜਦੋਂ ਘੱਗਰ ਚੜ੍ਹਿਆ ਸੀ ਜਦੋਂ ਘੱਗਰ ਨੇ ਇਹ ਇਲਾਕੇ ਦੇ ਵਿੱਚ ਮਾਰ ਪਾਈ ਸੀ ਬਹੁਤ ਭਾਰੀ ਨੁਕਸਾਨ ਕੀਤਾ ਸੀ ਉਦੋਂ ਤੁਸੀਂ ਦੇਖੋਗੇ ਕਿ ਘੱਗਰ ਦੇ ਜਿਹੜੇ ਪਾੜ ਪਏ ਸੀ ਉਹ ਪਾੜ ਹੁਣ ਤੱਕ ਪੂਰੇ ਨਹੀਂ ਗਏ ਆ ਕੰਮ ਹੀ ਖੁਰਦ ਪਿੰਡ ਕੋ ਆ ਕੋਲ ਪਿੰਡਾ ਇੱਥੋਂ ਤੇ 2 ਕਿਲੋਮੀਟਰ ਹੋਊਗਾ ਤੂੰ ਹੈਰਾਨ ਮੰਨ ਲੇਂਗਾ ਜੇ ਇੱਕ ਕਿਲੇ ਜਿੰਨਾ ਲੰਬਾ ਪਾੜ ਪਿਆ ਹੋਵੇ ਘੱਗਰ ਦੇ ਵਿੱਚ ਤੇ ਉਹ ਬੰਦ ਨਹੀਂ ਕਰਿਆ ਬਿਲਕੁਲ ਹੋਰ ਇਸ ਤਰ੍ਹਾਂ ਦੇ ਕਿੰਨੇ ਪਾੜ ਨੇ ਜਿਹੜੇ ਉਹ ਬਿਲਕੁਲ ਵੀ ਬੰਦ ਨਹੀਂ ਕਰੇਗੇ ਥੋੜਾ ਜਿਹਾ ਵੀ ਜਦੋਂ ਪਰਸੋ ਚ ਉੱਥੇ ਘੱਗਰ ਚੜਨ ਲੱਗਿਆ ਪਾਣੀ ਉਦੋਂ ਹੀ ਖੇਤਾਂ 'ਚ ਵੜ ਗਿਆ ਹੁਣ ਫਸਲ ਖੜੀ ਆ ਨਿਸਰੀ ਹੋਈ ਆ ਨਸਾਰੇ ਤੇ ਆਈ ਹੋਈ ਆ ਨਿਸਰੀ ਹੋਈ ਫਸਲ ਨੇ ਵਿਚ ਨੂੰ ਜਦੋਂ ਪਾਣੀ ਲੰਘਿਆ 4-4 ਇੰਚ ਫਸਲ ਦੇਖਦੀ ਸੀ ਉਹ ਫਸਲ ਜਿਹੜੀ ਮੈਂ ਸੋਚਦਾ ਕਿ ਦਾਣੇ ਨੇ ਕਾਲਾ ਪੈ ਜਾਣਾ ਨੁਕਸਾਨ ਤਾਂ ਹੋ ਹੀ ਗਿਆ ਇਹ ਕੁਦਰਤ ਨਹੀਂ ਸਿੱਧੇ ਰੂਪ ਦੇ ਵਿੱਚ ਪੰਜਾਬ ਸਰਕਾਰ ਜਿੰਮੇਵਾਰ ਅੱਜ ਡਰਾਮੇ ਕਰਕੇ ਦਿਖਾ ਰਹੇ ਨੇ ਐਮਐਲਏ ਅਧਿਕਾਰੀਆਂ ਨੂੰ ਮਾਰਾ ਚੰਗਾ ਕਹਿ ਰਿਹਾ ਕਹਿ ਰਿਹਾ ਕਿ ਅਧਿਕਾਰੀਆਂ ਦਾ ਕਸੂਰ ਆ ਅਧਿਕਾਰੀ ਕਹਿੰਦੇ ਨੇ ਐਮਐਲਏ ਦਾ ਕਸੂਰ ਅਸੀਂ ਇਹ ਕਟੋਗਲੇਸ ਤੋਂ ਕੀ ਲੈਣਾ ਜੀ ਅਸੀਂ ਇਹ ਲੜਾਈ ਤੋਂ ਕੀ ਲੈਣਾ ਜੀ ਨੁਕਸਾਨ ਤਾਂ ਸਾਡਾ ਹੋ ਗਿਆ ਸਾਡਾ ਹੁਣ ਇਹ ਗੱਲਾਂ ਦੇ ਨਾਲ ਢਿੱਡ ਨਹੀਂ ਭਰਦਾ ਗੱਲ ਇਹ ਹੈ ਵੀ ਜਿਹੜਾ ਵੱਡਾ ਨੁਕਸਾਨ ਹੋ ਗਿਆ ਇਹ ਹੋ ਗਿਆ ਅੱਜ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ ਆ ਕਿ ਉਹ ਕਨੌਰ ਹਲਕੇ ਦੇ ਤੇ ਅੱਗੇ ਵੀ ਇਹ ਕੱਕਰ ਜਿੱਥੇ ਤੱਕ ਜਾਂਦਾ ਪਟਿਆਲਾ ਸੰਗਰੂਰ ਮਾਨਸਾ ਤੱਕ ਜਿੱਥੇ-ਜਿੱਥੇ ਵੀ ਨੁਕਸਾਨ ਕਰਦਾ ਅੱਜ ਇੱਥੇ ਜਾਜਾ ਲੈ ਕੇ ਗਏ ਨੇ ਤੇ ਕਹਿ ਕੇ ਗਏ ਨੇ ਕਾਲੀ ਵਰਕਰਾਂ ਨੂੰ ਕਿ ਤੁਸੀਂ ਸਾਰੇ ਤਿਆਰ-ਬਰ ਤਿਆਰ ਰਹੋ ਜੇ ਕੋਈ ਕੁਦਰਤੀ ਆਫਤ ਹੈ ਜਾਦੇ ਵੱਧੀ ਹੈ ਸਰਕਾਰ ਦੀ ਨਲਾਇਕੀ ਦੁਆਰਾ ਲਿਆਂਦੀ ਹੋਈ ਆਫਤ ਜਾਦੇ ਵੱਧੀ ਹੈ ਤਾਂ ਇਹਦੇ ਲਈ ਲੋਕਾਂ ਦਾ ਸਹਿਯੋਗ ਕਰੋ ਸਭ ਦੀ ਮਦਦ ਕਰੋ ਨਾਲ ਹੀ ਉਹਨਾਂ ਨੇ ਅੱਜ ਇੱਕ ਸੈਂਟਰ ਵੀ ਐਲਾਨ ਕੀਤਾ ਕਿ ਜਲੰਧਰ ਇੱਕ ਅਸੀਂ ਸੈਂਟਰ ਬਣਾਉਣ ਜਾ ਰਹੇ ਹਾਂ ਯੂਥ ਕਾਲਜ ਦਾ ਜਿਹਦੇ ਵਿੱਚ ਪੂਰੇ ਪੰਜਾਬ ਵਿੱਚੋਂ ਸ਼੍ਰੋਮਣੀ ਕਾਲਜ ਦੇ ਯੂਥ ਕਾਲਜ ਦੇ ਆਗੂ ਸਹਿਬਾਨ ਵਰਕਰ ਸਹਿਬਾਨ ਕੋਈ ਵੀ ਆ ਹੋਰ ਵੀ ਕੋਈ ਕੋਈ ਵੀ ਕਿਸੇ ਤਰ੍ਹਾਂ ਦੀ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਮਦਦ ਕਰਨਾ ਚਾਹੁੰਦਾ ਤਾਂ ਉਹ ਦੇ ਸਕਦਾ ਉਸ ਸੈਂਟਰ ਤੋਂ ਅਸੀਂ ਜਲੰਧਰ ਤੋਂ ਸਾਰਾ ਸਮਾਨ ਕਲੈਕਟ ਕਰਕੇ ਅੱਗੇ ਤਰਨਤਾਰਨ ਸultanpur Lodhi ਗੁਰਦਾਸਪੁਰ ਪਠਾਨਕੋਟ ਅਜਨਾਲਾ ਜਿੱਧਰ ਵੀ ਇਹ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਨੁਕਸਾਨ ਹੋਇਆ ਜਿਹੜਾ ਜਿਹੜੀ ਵੀ ਸਮਾਨ ਦੀ ਲੋੜ ਹੋਊਗੀ ਉਹ ਸਮਾਨ ਸਾਰਾ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਦੀ ਮੈਂ ਸਮਝਦਾ ਕਿ ਰਹਿਨਮਾਈ ਹੈਟਾ ਜਿੱਥੇ ਵੀ ਲੋੜਵੰਦਾਂ ਤੱਕ ਜਿਹੜੀ ਸਹਾਇਤਾ ਉਹ ਬਤ ਤੋਂ ਬਤ ਪਹੁੰਚਾਉਣ ਦੇ ਵਿੱਚ ਜਿਹੜਾ ਉਹ ਯੂਥ ਕਲੱਬ ਦੀ ਟੀਮ ਪੂਰਾ ਕੰਮ ਕਰੇਗੀ ਪੰਜਾਬ ਦੇ ਹਾਲਾਤ ਅੱਜ ਬਹੁਤ ਖਰਾਬ ਹੋਏ ਹੋਏ ਨੇ ਸਾਹੀ ਦੇ ਵਿੱਚ ਵੀ ਤੋਂ ਵੀ ਵੱਧ ਹਾਲਾਤ ਹੈ ਖਰਾਬ ਹੋ ਗਏ ਅੱਜ ਜੋ ਆਪਾਂ ਹਾਲਾਤ ਦੇਖ ਰਹੇ ਹਾਂ ਮੇਰਾ ਖਿਆਲ ਹੈ ਵੀ ਪਰਮਾਤਮਾ ਗੁਰੂ ਅਗਗਿ ਚਚੇ ਪਾਸ਼ਾ ਦੇ ਅਰਦਾਸ ਕਰਦੇ ਹਾਂ ਕਿ ਇਹ ਜਿਹੇ ਹਾਲਾਤ ਕਿਤੇ ਨਾ ਪੈਦਾ ਹੋਣ ਅੱਜ ਆਪਣੀ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਆਪਾਂ ਜਿੱਥੇ ਵੀ ਕੋਈ ਲੋੜ ਹੈ ਆਪਾਂ ਉੱਥੇ ਜਾ ਕੇ ਮਦਦ ਕਰੀਏ ਅਸੀਂ ਵੀ ਮਦਦ ਕਰਨ ਲੱਗੇ ਹੋਏ ਹਾਂ ਤੁਸੀਂ ਮਦਦ ਕਰੋ ਆਪਾਂ ਸਾਰੇ ਜਾਣ ਦੀ ਆਪਣੀ ਡਿਊਟੀ ਬਣਦੀ ਹੈ ਪਰ ਫਿਰ ਵੀ ਕਈ ਥਾਂੇ ਪਤਾ ਨਹੀਂ ਲੱਗਦਾ ਹੈ ਕਿ ਕਿੱਥੇ ਕੀ ਲੋੜ ਹੈ ਜੇ ਕਿਤੇ ਕਿਸੇ ਨੂੰ ਵੀ ਕੋਈ ਲੋੜ ਹੈਗੀ ਸਾਡੇ ਦੋ ਤਿੰਨ ਨੰਬਰ ਹੈਗੇ ਜਿਨ੍ਹਾਂ ਦੇ ਉੱਤੇ ਤੁਸੀਂ ਕਦੇ ਵੀ ਕਾਲ ਕਰ ਸਕਦੇ ਹੋ 01755050600 94176 23706 ਇਹ ਦੋ ਨੰਬਰ ਨੇ ਇਹਨਾਂ ਦੇ ਉੱਤੇ ਜੇ ਕਿਸੇ ਨੂੰ ਕੋਈ ਚੀਜ਼ ਦੀ ਜ਼ਰੂਰਤ ਹੋਵੇ ਜਾਂ ਕਿਸੇ ਨੂੰ ਕੋਈ ਮਦਦ ਕਰਨੀ ਹੋਵੇ ਤੁਸੀਂ ਇੱਥੇ ਕਾਲ ਵੀ ਕਰ ਸਕਦੇ ਹੋ ਤੇ ਆਪਣੀ ਸਾਡੀ ਡਿਊਟੀ ਬਣਦੀ ਹੈ ਜਿ ਦੇਖੀਏ ਤਾਂ ਪੰਜਾਬ ਦੇ ਹਾਲਾਤ ਬਹੁਤ ਹੀ ਖਰਾਬ ਹੋਏ ਬੈਣ ਜਿੱਥੇ ਪੰਜਾਬੀ ਸਾਰੀ ਦੁਨੀਆ ਦੇ ਵਿੱਚ ਜਾ ਕੇ ਮਦਦ ਕਰਦੇ ਨੇ ਚਾਹੇ ਸੁਨਾਮੀ ਆਈ ਹੋਵੇ ਚਾਹੇ ਕਿਸਾਨ ਅੰਦੋਲਨ ਹੋਇਆ ਹੋਵੇ ਜਾਂ ਕਿਸੇ ਹੋਰ ਸੂਬੇ ਤੇ ਹੋਵੇ ਜਾਂ ਕਿਸੇ ਹੋਰ ਮੁਲਕ ਦੇ ਵਿੱਚ ਹੋਵੇ ਉੱਥੇ ਜਾ ਕੇ ਹੀ ਪੰਜਾਬੀ ਹਰ ਜਗ੍ਹਾ ਤੇ ਮਦਦ ਕਰਦੇ ਨੇ ਅੱਜ ਆਪਣੀ ਸਾਰੀ ਡਿਊਟੀ ਬਣਦੀ ਆ ਕਿ ਆਪਾਂ ਜਾ ਕੇ ਸਾਰੀ ਮਦਦ ਕਰੀਏ ਮੈਂ ਐਨਆਰਆਈ ਭਰਾਵਾਂ ਨੂੰ ਵੀ ਬੇਨਤੀ ਕਰਦਾ ਜਾਂ ਸਾਡੇ ਦੂਜੇ ਸੂਬਿਆਂ ਦੇ ਵਿੱਚ ਸਾਡੇ ਭਰਾ ਬੈਠੇ ਨੇ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਆਪਾਂ ਸਾਰੇ ਜਾਣੇ ਰੱਖ ਕੇ ਇਹਦੇ ਤੇ ਮਦਦ ਕਰੀਏ ਸੋ ਸਾਡੇ ਲੈ ਕੋਈ ਸੇਵਾ ਹੋਵੇ ਇਹ ਤਾਂ ਮੈਂ ਕਹਿ ਰਿਹਾ ਕਿ ਕਈ ਵਾਰ ਖਾਲੂ ਵੀ ਨਹੀਂ ਪਤਾ ਲੱਗਦਾ ਹੈ ਜਿੱਥੇ ਜਾਨੂੰ ਪਤਾ ਲੱਗਦਾ ਇੱਥੇ ਅਸੀਂ ਜਾ ਸਕਦੇ ਹਾਂ ਉੱਥੇ ਅਸੀਂ ਜਾਵਾਂਗੇ ਪਰ ਕਈ ਥਾਂ ਨੇ ਕੋਈ ਮੈਸੇਜ ਨਹੀਂ ਵੀ ਲੱਗਦਾ ਨਹੀਂ ਪਤਾ ਲੱਗਦਾ ਉਹ ਮੇਰੀ ਬੇਨਤੀ ਹੈ ਕਿ ਇਹ ਦੋ ਨੰਬਰਾਂ ਦੇ ਉੱਤੇ ਤੁਸੀਂ ਕਦੇ ਵੀ ਕਾਲ ਕਰ ਸਕਦੇ ਹੋ ਤੇ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਕੰਨੀਓ ਕਿ ਅਸੀਂ ਪੂਰੀ ਮਦਦ ਕਰ ਸਕੀਏ ਕਰਦੇ ਪੁਲ ਦੇ ਉੱਤੇ ਖੜਾ ਤੁਸੀਂ ਦੇਖ ਲਓ ਕਾਰਨ ਕੀ ਹੈ ਬਲੱਡ ਦਾ ਤੇ ਨਲੈਕੀ ਸਰਕਾਰ ਦੀ ਆ ਦੇਖੋ ਕੋਈ ਸਫਾਈ ਨਹੀਂ ਜਿੱਨੀਆਂ ਵਿੱਚ ਜੜੀਆਂ ਤੇ ਉੱਤੇ ਬੜੇ ਗੱਲਜਾ ਬਣ ਗਿਆ ਉਹਦੇ ਨਾਲ ਕੀ ਹੈ ਪਾਣੀ ਦੇ ਨਿਕਲ ਦੀ ਕੈਪੈਸਿਟੀ ਘਟ ਗਈ ਹਰ ਸਾਲ ਇਹਨੂੰ ਸਾਫ਼ ਕਰਨ ਦੇ ਬਾਦਲ ਸਾਹਿਬ ਕਰਾਉਂਦੇ ਹੁੰਦੇ ਸੀ ਤਾਂ ਬਚ ਜਾਂਦਾ ਸੀ ਇਹਨਾਂ ਨੇ ਪਿਛਲੇ 4 ਸਾਲ ਸਫਾਈ ਨਹੀਂ ਕੀਤੀ ਤੁਹਾਡੇ ਸਾਹਮਣੇ ਹੁਣ ਘਾਗਰ ਦਾ ਪਾਣੀ ਮਿੱਟੀ ਵੀ ਨਹੀਂ ਲਾਈ ਬੰਦ ਵੀ ਨਹੀਂ ਲਾਏ ਤੇ ਆ ਦੇਖੋ ਸਾਰਾ ਖੂਸ਼ੀ ਸਾਰਾ ਡੁੱਗ ਗਿਆ ਤੇ ਹਲੇ ਮੈਨੂੰ ਪਤਾ ਲੱਗਿਆ ਪਾਣੀ ਹੋਰ ਛੱਡਦਾ ਤੇ ਮੈਂ ਤੇ ਜਿਹੜੇ ਮੈਂ ਪਿੰਡ ਵਾਲੇ ਮੈਨੂੰ ਦੱਸ ਰਹੇ ਸੀ ਕੀ ਆ ਦਾਲ ਨੇ ਇਹਨਾਂ ਨੇ ਅਨਾਉਂਸਮੈਂਟ ਵੀ ਨਹੀਂ ਕੀਤੀ ਕਿ ਤੁਸੀਂ ਬਚ ਕੇ ਰਹੋ ਆਪਣੇ ਆਪਣਾ ਕੋਈ ਇਲਾਜ ਕਰ ਲਓ ਲਾਲੜੂ ਮੈਨੂੰ ਐਨਕੇ ਸ਼ਰਮਾਈ ਦੱਸ ਰੇ ਸੀ ਵਾਰਨਿੰਗ ਦਿੱਤੀ ਨਹੀਂ ਤੇ ਇੱਕ ਬੰਦੇ ਨੂੰ ਰੁੜ ਕੇ ਲੈ ਚਲੇ ਗਏ ਐਜਾ ਬੁਰਾ ਹਾਲ ਹੈ ਸੋ ਹਲੇ ਵੀ ਮੈਨੂੰ ਬੜਾ ਦੁੱਖ ਹੈ ਤੇ ਇਧਰੋਂ ਪਾਸੇ ਬਹੁਤ ਜ਼ਿਆਦਾ ਪਾਣੀ ਆ ਰਿਹਾ ਮੈਂ ਆਪਣੇ ਸਾਰੀ ਲੀਡਰਸ਼ਿਪ ਨੂੰ ਕਹਿਆ ਬਕਰਾਂ ਨੂੰ ਮੁਕਤ ਕਰ ਕਿ ਤੁਸੀਂ ਨਿਗਰ ਰੱਖੋ ਕਿੱਥੇ-ਇੱਥੇ ਕੋਈ ਰੋਡ ਹੈ ਆਪਾਂ ਸਾਰੇ ਡਟ ਕੇ ਆਪਾਂ ਲੱਗਣਾ ਚਾਹੀਦਾ ਆਪਾਂ ਸਾਰੇ ਉਹ ਪਾਰ ਬੰਦੇ ਨਹੀਂ ਕਰੇ ਪਿਛਲੇ ਅੱਛਾ ਹੋਰ ਹੋਰ ਮੈਨੂੰ ਹੁਣ ਹੀ ਦੱਸ ਰਹੇ ਸੀ ਕਿ ਪਿਛਲੇ ਸਾਲ ਇੱਥੇ ਤੇ ਕੰਮੀ ਵਰਗੇ ਪਿੰਡ ਹੈਗੇ ਉਹ ਟੁੱਟ ਗਿਆ ਸੀ ਪਾਰ ਉਹ ਹਲੇ ਤੱਕ ਹੀ ਨਹੀਂ ਬੰਦ ਕੀਤਾ ਉਹ ਵੀ ਹੈ ਹੁਣ ਤਾਂ ਪਾਣੀ ਸਿੱਧਾ ਸਿੱਧੇ ਉਹ ਮਿੰਡਾ ਚਲੇ ਜਾਊਗਾ ਵਿਚਾਰੇ ਜੀ ਸਾਰਾ ਚਾਈ ਜਾਂਦਾ ਸੋ ਪ੍ਰਧਾਨ ਦੀ ਲਗਾਤਾਰ ਆਮ ਆਦੀ ਪਾਰਟੀ ਦੇ ਵਿਧਾਇਕ ਸਵਾਲ ਸਵਾਲ ਖੜੇ ਕਰਦੇ ਹੋਏ ਨਜ਼ਰ ਐਨੀ ਆ ਰਹੀ ਪਠਾਲ ਮਾਚਰਾ ਬੋਲੇ ਜੀ ਹੁਣ ਦੱਸਾ ਕੀ ਹੈ ਹੁਣ ਆਮ ਆਦਮੀ ਬਾਰੇ ਗੱਲ ਨਾ ਕਰੋ ਆਪਾਂ ਆਪਣੇ ਕੰਮ ਕਰੀਏ ਕਿਉਂਕਿ ਉਹਨਾਂ ਉਹ ਜਿਹੜੇ ਬੰਦੇ ਨਲਾਇਕ ਉਹ ਨਲਾਇਕ ਹੀ ਰਹਿਣਾ ਸੁਨੀਲ ਜਾਖੜ ਦਾਵਾ ਕਰ ਰਿਹਾ ਕਹਿੰਦੇ ਕਿ 600 ਕਰੋੜ ਤੋਂ ਵੱਧ ਰੁਪਇਆ ਜਿਹੜਾ ਹਰਾਂ ਦੇ ਪ੍ਰਬੰਧਨ ਲਈ ਆਇਆ ਸੀ ਤੇ ਉਹਦੇ ਚੋਂ 2 250 ਕਰੋੜ ਦੇ ਨੇੜੇ ਤੇ ਜਿਹੜਾ ਪੰਜਾਬ ਸਰਕਾਰ ਨੂੰ ਦਿੱਤਾ ਸੀ ਕਹਿੰਦੇ ਲਗਾਇਆ ਨਹੀਂ ਇਹਨਾਂ ਨੇ ਪੰਜਾਬ ਸਰਕਾਰ ਕੋਲੇ 6-7000 ਤੋਂ ਵੱਧ ਕਰੋੜ ਰੁਪਇਆ ਡਿਜ਼ਾਸਟਰ ਰੀਲੀਫ ਫੰਡ ਜਿਹਦਾ ਮਕਸਦ ਇਹ ਆ ਹੁੰਦਾ ਕਿ ਕੋਈ ਨੁਕਸਾਨ ਹੋ ਜੇ ਨਾਲ ਦੇ ਨਾਲ ਪੈਸਾ ਰਿਲੀਜ਼ ਕਰਦੇ ਹੋ ਤਾਂ ਇੱਕ ਮੁਆਵਜ਼ਾ ਵੀ ਦਿੱਤਾ ਜਾਂਦਾ ਹੈ ਤੇ ਅਰੇਂਜਮੈਂਟ ਵੀ ਕੀਤੀ ਜਾਂਦੇ ਆ ਹਰੇ ਤਾਂ ਕਿ دیਵਾਨੀ ਨਹੀਂ ਕੱਢੀ ਪਤਾ ਨਹੀਂ ਕੀ ਛਾਪ ਕੇ ਬੈਠੇ ਉੱਤੇ ਪੈਸੇ ਦੇ ਮੈਨੂੰ ਲੱਗਦਾ ਮੈਨੂੰ ਸ਼ੱਕ ਲੱਗਦਾ ਹੈ ਉਹ ਪੈਸਾ ਕਢਾ ਕੇ ਜਿਹੜੇ ਆ ਇਸ਼ਤਿਹਾਰ ਦਿੰਦੇ ਐ ਹਜ਼ਾਰ ਕਰੋੜ ਸਾਲ ਦਾ ਸ਼ਾਇਦ ਉੱਤੇ ਨਾ ਡਵਰਕ ਕਰਤਾ ਹੋਵੇ ਬ੍ਰਿੰਦਰ ਗੋਇਲ ਕਹਿੰਦੇ ਕਿ ਅਸੀਂ ਬੀਬੀਐਮਬੀ ਨੂੰ ਕਿਹਾ ਸੀ ਜੂਨ ਮਹੀਨੇ ਦੇ ਵਿੱਚ ਤੁਸੀਂ ਪਾਣੀ ਛੱਡ ਦਿਓ ਉਦੋਂ ਛੱਡਿਆ ਨਹੀਂ ਜਾਣ ਬੁੱਝ ਕੇ ਕਹਿੰਦੇ ਵੀ ਬੀਬੀਐਮਬੀ ਹੁਣ ਪਾਣੀ ਚੱਟ ਰਿਹਾ ਹੈ ਕੱਲ ਬੀਬੀਐਮਬੀ ਦੀ ਨਹੀਂ ਹੈ ਕੱਲ ਹੈਗੀ ਸਰਕਾਰ ਦੀ ਹਰ ਸਾਲ ਜਦੋਂ ਪ੍ਰਸਾਪਤਾ ਤੋਂ ਪਹਿਲੇ 4 ਮਹੀਨੇ ਪਹਿਲੇ ਮੁੱਖ ਮੰਤਰੀ ਮੀਟਿੰਗ ਲੈਂਦਾ ਹੁੰਦਾ ਬਾਦਲ ਸਾਹਿਬ ਲੈਂਦੇ ਹੁੰਦੇ ਸੀ ਫਿਰ ਸਾਰਾ ਜਾਇਜਾ ਹੁੰਦਾ ਸੀ ਫਿਰ ਪੈਸਾ ਉਧਰ ਰੀਲੀਜ਼ ਕਰ ਦਿੰਦਾ ਜਤਨ ਸਿੰਘ ਉਹ ਪੈਸੇ ਦੇ ਨਾਲ ਜਿਹੜੇ ਬੰਦ ਪੱਕੇ ਕਰਨੇ ਆ ਸਫਾਈ ਕਰਨੀਆਂ ਉਹ 4 ਮਹੀਨੇ ਪੂਰੀਆਂ ਹੋ ਜਾਂਦੀਆਂ ਸੀ ਜਦੋਂ ਦੀ ਆ ਸਰਕਾਰ ਆਈ ਹੈ ਪਿਛਲੇ 4 ਸਾਲਾਂ ਚ ਇੱਕ ਮੀਟਿੰਗ ਨਹੀਂ ਕੀਤੀ ਜਿਹੜੀ ਮੀਟਿੰਗ ਨਹੀਂ ਕਰੂੰਗਾ ਪੈਸਾ ਰੀਲੀਜ਼ ਨਹੀਂ ਕੀਤਾ ਆ ਮਾਧੋਪੁਰ ਡੈਮ ਟੁੱਟਿਆ ਹੈ ਇੰਜੀਨੀਅਰਾਂ ਨੇ ਮੈਨੂੰ ਦੱਸਿਆ ਕਿ ਸੀ 6 ਮਹੀਨੇ ਚਾਰ ਪੰਜ ਮਹੀਨੇ ਪਹਿਲੇ ਚਿੱਠੀ ਲਿਖਦੀ ਸੀ ਮੁੱਖ ਮੰਤਰੀ ਨੂੰ ਕਿ ਸਾਨੂੰ ਪੈਸਾ ਦਿੱਤਾ ਜਾਏ ਇਹਨੂੰ ਤਖੜਾ ਕਰਨ ਵਾਸਤੇ ਨਹੀਂ ਦਿੱਤਾ ਸੋ ਸਰਕਾਰ ਆਪਣੀ ਨਲਾਕੀਆਂ ਨੇ ਜਿਹੜੀਆਂ ਉਹ ਉਸਤੇ ਅਧਿਕਾਰੀਆਂ ਤੇ ਗੇਰੇ ਨੇ ਜੀ ਝੱਜਰ ਸਾਹਿਬ ਬੈਠੇ ਕਿੱਥੇ ਹਨ ਹਾਂਜੀ ਹਾਂਜੀ ਕਲੈਕਸ਼ਨ ਸੈਂਟਰ ਅਸੀਂ ਯੂਥ ਅਕਾਲੀ ਦਲ ਦਰਫੋਰਮੈਂਟੀਟੀ ਲਈ ਹੈ ਇੱਕ ਕਲੈਕਸ਼ਨ ਸੈਂਟਰ ਰੀਲੀਫ ਕਲੈਕਸ਼ਨ ਸੈਂਟਰ ਬਣਾਇਆ ਜਲੰਧਰ ਜਲੰਧਰ ਤੋਂ ਅਸੀਂ ਕੰਟਰੋਲ ਰੂਮ ਬਣਾਤਾ ਹੈ ਅੱਜ ਜਾ ਕੇ ਉਹ ਚਾਰਜ ਲੈ ਲੈਣਗੇ ਉਹ ਨੰਬਰ ਅੱਜ ਜਰਸਾਭ ਯੂਥ ਅਕਾਲੀ ਦਲ ਦਾ ਦੱਸ ਦਣਗੇ ਉਹ ਨੰਬਰ ਤੇ ਕਿਸੇ ਪੰਜਾਬ ਚ ਕਿਸੇ ਚੀਜ਼ ਦੀ ਲੋੜ ਹੈ ਤੁਸੀਂ ਟੈਲੀਫੋਨ ਕਰੋ ਮਿੰਟਾਂ ਚ ਸਾਡੇ ਬੰਦੇ ਯੂਥ ਅਕਾਲੀ ਦਲ ਦੇ ਵਰਕਰ ਤੁਹਾਡੇ ਕੋਲੇ ਕੇਂਦਰ ਸਰਕਾਰ ਚੁੱਪ ਹੈ ਸੁਖਵੀਰ ਬਾਲੂ ਸਾਹਿਬ